ਬਠਿੰਡਾ ਬੀਕਾਨੇਰ ਹੋ ਗਿਆ, ਕਾਹਦੀ ਬੱਸ ਚੋਂ ਉੱਤਰ ਗਈ ਤੂੰ। ਕਿਲ੍ਹਾ ਦਿਸੂਗਾ ਬਾਈ ਇੱਥੋਂ ਹਨਾ? ਆ ਸੱਚ ਕਿਲ੍ਹਾ ਇੱਥੋਂ ਕਿਹੜਾ ਦਿਸਣਾ, ਇੱਥੋਂ ਤਾਂ ਥਰਮਲ ਦਿਸੀ ਜਾਂਦਾ ਹੋਵੇ। ਉਹ ਤੋਂ ਦਿਖਦਾ ਜਿਹੜਾ ਡੱਬਵਾਲੀ ਨੂੰ ਜਾਂਦੇ ਆਪਾਂ, ਉਹਦੇ ਤੋਂ ਸਿੱਧਾ ਹੀ ਦਿਖਦਾ ਕਿਲ੍ਹਾ।
ਮੁਲਤਾਨੀਆਂ ਰੋਡ ਤੋਂ।
ਹਾਂ, ਆਹ 250 ਫੁੱਟੀ ਰੋਡ ਆ ਗਈ। ਆਹ ਕੰਮ ਨਿਬੇੜਤਾ ਬਾਈ ਤਾਰਾਂ ਵਾਲਾ ਹਨਾ, ਹੁਣ ਉਹ ਦੂਜੀਆਂ ਹੀ ਪਾ ਦੀਆਂ ਖੰਭਿਆਂ ਤੇ ਕੇਬਲਾਂ ਜੀਆਂ।
ਹਾਂ।
ਇਹ ਵਧੀਆ ਸਿਸਟਮ ਆ। ਚੈਨ ਢਿੱਲੀ ਆ ਮਿੱਤਰਾ ਇਹਦੀ।
ਕੱਸ ਦਿਆਂਗੇ।
ਹੋਰ ਮਿੰਟ 'ਚ ਕਸੀ ਜਾਣੀ, ਇਹ ਤੇ ਟਾਈਮ ਕੁਛ ਵੀ ਨੀ ਲੱਗਣਾ। ਐ ਸਮਾਂ ਦੀ ਇਹ ਚੈਨ ਕਵਰ ਹੀ ਵੱਢ ਦੂਗੀ।
ਇਹ ਤਾਂ ਬੜਾ ਰੌਲਾ ਪਾਉਂਦੀ ਸੀ, ਮੈਂ ਹਟਾਈ ਆ।
ਕਸੀ ਆ ਇਹ?
ਨਹੀਂ, ਹੁਣ ਤਾਂ ਨਹੀਂ, ਹੋ ਗਏ ਹਟਾਈ ਨੂੰ ਵੀ 6 ਮਹੀਨੇ, ਦੁਬਾਰੇ ਢਿੱਲੀ ਹੋ ਗਈ।
ਇਹ ਕਈ ਵਾਰੀ ਮੇਰੇ ਸਾਲ ਚੈਨ ਕਵਰ ਲੱਗਾ ਹੋਵੇ ਬਾਈ, ਲਹਿ ਜੇ ਨਾ ਤੇ ਬੜਾ ਪੰਗਾ ਪੈਂਦਾ, ਉਧਰੋਂ ਚਾਬੀ ਪਾਉਣਾ ਨਹੀਂ ਹੁੰਦਾ ਕਵਰ ਖੋਲ੍ਹਣ ਨੂੰ।
ਓਨੀ ਢਿੱਲੀ ਨਹੀਂ, ਲਹਿਣ ਵਾਲੀ ਢਿੱਲੀ ਨਹੀਂ ਹੈਗੀ।
ਹਾਂ, ਓਨੀ ਹੈ ਨਹੀਂ, ਉਹ ਤਾਂ ਫਿਰ ਥੱਲੇ ਲੱਗਣ ਲੱਗ ਜਾਂਦੀ ਚੈਨ ਕਵਰ ਤੇ ਜਦੋਂ ਬਾਹਲੀ ਢਿੱਲੀ ਹੋ ਜਾਂਦੀ। ਸਕਾਰਪੀਓ ਨੰਬਰ ਇਹਦੇ ਵੀ ਹੈ ਨਹੀਂ, ਸਕਾਰਪੀਓ ਜੀ ਦੇ। ਕੀ ਗੱਲ ਆ ਓਏ, ਬਿਨਾਂ ਨੰਬਰ ਤੋਂ ਲਾਈ ਫਿਰਦਾ, ਗੱਲ ਕੀ ਆ? ਉਹ ਪਿੰਡ ਭੂੰਦੜ ਦੇ ਮੁੰਡੇ ਸਾਰੇ ਤੇਰੇ ਦਰਦੀ ਵੇ। ਬਾਂਹ ਕੱਢ ਕੇ ਕਹਿ ਸੱਚੇ ਪਾਤਸ਼ਾਹ ਕਿਰਪਾ ਰੱਖੀ। ਬਾਂਹ ਕੱਢ ਕੇ ਕਹਿ ਨੀ ਤੇਰੀ, ਕੰਨ ਪਿੱਛੇ ਕਰਦੀ ਵੇ। ਲਾਲ ਬੱਤੀ ਹਰੀ। ਮੈਂ ਜੇ ਮੈਂ ਲੱਗੇ, ਮੈਂ ਵੀ ਲਾਲ ਬੱਤੀ। ਉਹ ਬਠਿੰਡਾ ਬੀਕਾਨੇਰ ਹੋ ਗਿਆ, ਕਾਹਦੀ ਬੱਸ ਚੋਂ ਗਈ ਤੋਂ ਵੇਖ ਤੋਂ ਮੇਰ ਹੋ ਗਿਆ।
ਐ ਨੀ ਮਾਲਵੇ ਦੇ ਜਾਇਆਂ ਨੂੰ ਵੀ ਤੋੜ
ਤੁਰ ਜਾ, ਤੁਰ ਜਾ।
ਸੁੱਖ ਨਾਲ ਲਾ ਲਾਂਗੇ ਕਰੋੜ ਬਦਲੋ। ਉਹ ਕਿਸੇ ਨੂੰ ਵੀ ਜਾ ਕੇ ਪਰਵਾਹੀ ਪੁੱਛ ਲਈਂ, ਕਿਹੜਾ ਮੁੜੇ ਚੀਮਿਆਂ ਨੂੰ ਮੋੜ ਬਦਲੋ। ਅੱਜੀ ਨੂੰ ਖਾਖੀ ਜਾਂਦੀ ਖਾੜਿਆਂ ਦੀ ਡੇਟ ਪੁੱਛ ਕੇ, ਮਾਂ ਫਿਰਲੀ ਹੀ ਪੈਦਾ ਐਸਾ ਮੱਲ ਕਰਦੀ। ਆ ਮਿੱਤਰਾਂ ਦੇ, ਮਿੱਤਰਾਂ ਦੇ ਕੱਪ ਉੱਤੇ ਉਹੀ ਹੋਣੀਆਂ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਆ ਮਿੱਤਰਾਂ ਦੇ ਕੱਪ ਉੱਤੇ ਉਹੀ ਹੋਣੀਆਂ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ।
ਤੱਤੇ ਤੋਂ ਤੱਤਾ ਹੀ ਆਉਂਦਾ। ਚੜ੍ਹ ਕੇ ਫੇਰ ਪੁਲ ਤੇ।
ਨਹਿਰਾਂ ਪਾਰ ਕਰਕੇ ਆਪਾਂ।
ਟੈਂਕਾਂ ਦੇ ਘਾਹ ਵੇਖ ਬਾਈ, ਉਹ ਜਿਹੜਾ ਹੋਵੇ, ਕਿੰਨਾ ਘਾਹ ਖੜਾ ਹੋਵੇ। ਇਹਨੂੰ ਮੈਂ ਦੇਖਣਾ। ਆ ਗਿਆ ਬਾਈ ਬਠਿੰਡੇ ਵਾਲਾ।
ਨਹਿਰਾਂ ਵਾਲੇ, ਨਹਿਰਾਂ ਵਾਲੇ।
ਤੁੰਬੜਪਣ ਪਤਲੀ ਨਹਿਰਾਂ, ਤੁੰਬੜਪਣ ਪਤਲੀ ਨਹਿਰਾਂ। ਆ ਜਹਾਜ਼ ਚੌਂਕ, ਇਹ ਫੌਜਾਂ ਦਾ ਜਹਾਜ਼ ਲੱਗਿਆ ਹੋਇਆ। ਗੱਲ ਤਾਂ ਇੰਜਨ ਹੈ ਨਹੀਂ। ਆ ਗਿਆ ਕਨ੍ਹਈਆ ਚੌਂਕ, ਕਨ੍ਹਈਆ ਜੀ ਚੌਂਕ। ਫੌਜੀ ਵੀ ਟੰਗੀ ਆਉਂਦੇ ਆ ਪਤੰਦਰ ਮਗਰ, ਮਗਰ ਜੀਪਾਂ ਟੰਗੀ ਆਉਂਦੇ ਆ ਫੌਜੀ। ਲੰਘ ਜਾਂਦੇ ਭਰਾਵਾ, ਦੇਖੀਂ ਵੀਰਾ ਲੰਘ ਜਾਂਦੇ, ਮੈਂ ਤਾਂ ਬੱਚਿਆਂ ਵਾਲੀ ਆ। ਲਓ ਜੀ ਵੇਖੋ ਝੀਲਾਂ, ਬਠਿੰਡੇ ਦੀਆਂ ਝੀਲਾਂ, ਬਠਿੰਡੇ ਦੀਆਂ ਝੀਲਾਂ, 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 ਬਠਿੰਡੇ ਦੀਆਂ ਝੀਲਾਂ। ਬੱਲਾਂ ਲੈ ਕੇ ਜਾਣਾ। ਅੱਛਾ। ਵੱਲਾਂ ਤੇ ਵੱਲਾਂ ਚੜ੍ਹੀਆਂ ਪਈਆਂ ਅੱਜ ਤਾਂ। ਆਹ ਤਾਂ ਅੰਗੂਰ ਆ।
ਅੰਗੂਰ ਆ, ਹਨਾ?